ਪੰਜਾਬ 'ਚ ਦਿਨ ਦਿਹਾੜੇ ਗੋਲੀਆਂ ਚੱਲਣਾ ਆਮ ਗੱਲ ਹੋ ਗਿਆ। ਜੇਕਰ ਗੱਲ ਕਰੀਏ ਕਿ ਭਾਵੇਂ ਦਿਨ ਹੋਵੇ ਭਾਵੇਂ ਰਾਤ ਹੋਵੇ, ਤਾਂ ਕੋਈ ਨਾ ਕੋਈ ਸ਼ਹਿਰ ਅਕਸਰ ਗੋਲੀ ਨਾਲ ਗੂੰਜਦਾ ਨਜ਼ਰ ਆਉਂਦਾ ਹੈ। ਤਾਂ ਹੁਣ ਤਾਜ਼ਾ ਮਾਮਲਾ ਉਹ batala ਤੋਂ ਸਾਹਮਣੇ ਆਇਆ, ਜਿੱਥੇ ਕਿ ਸ਼ਾਮ ਢਲਦਿਆਂ ਹੀ ਗੋਲੀ ਨਾਲ ਨਿਸ਼ਾਨਾ ਬਣਾਉਣ ਦੀ ਕੋਸ਼ਿਸ਼ ਕੀਤੀ ਗਈ ਹੈ, ਉਹ ਵੀ ਕਾਂਗਰਸੀ ਲੀਡਰ ਨੂੰ। ਤਾਂ ਜਾਣਕਾਰੀ ਮਿਲ ਰਹੀ ਹੈ ਕਿ ਕਾਂਗਰਸੀ ਲੀਡਰ ਦੇ ਸ਼ੋਅਰੂਮ ਉੱਤੇ ਹਮ/ਲਾ ਹੋਇਆ ਅਤੇ ਗੋਲੀ ਚਲਾ ਕੇ ਦੋ ਮੋਟਰਸਾਈਕਲ ਮੌਕੇ ਤੋਂ ਫਰਾਰ ਹੋਏ ਨੇ। ਤਾਂ ਇਸ ਮਾਮਲੇ ਨੇ ਇੱਕ ਵਾਰ ਫਿਰ ਤੋਂ ਕਾਨੂੰਨ ਵਿਵਸਥਾ ਤੇ ਵੱਡੇ ਸਵਾਲ ਖੜੇ ਹੋ ਗਏ ਕਰ ਦਿੱਤੇ ਨੇ ਕਿ ਆਖਰਕਾਰ ਦਿਨੋਂ ਦਿਨ ਵੱਡੇ ਦਾਅਵੇ ਠੋਕਣ ਵਾਲਾ ਪ੍ਰਸ਼ਾਸਨ ਅਕਸਰ ਕਿਉਂ ਇਹਨਾਂ ਦਾਅਵਿਆਂ ਦੇ ਅੱਗੇ ਜਿਹੜਾ ਫੇਲ ਹੋ ਜਾਂਦਾ ਹੈ ਅਤੇ ਅਜਿਹੇ ਹਮਲਿਆਂ ਤੋਂ ਬਾਅਦ ਅਕਸਰ ਪੋਲ ਹੈ ਜਿਹੜੀ ਉਹ ਕਿਉਂ ਜਿਹੜੀ ਆ ਪ੍ਰਸ਼ਾਸਨ ਦੀ ਖੁੱਲ੍ਹ ਕੇ ਰਹਿ ਜਾਂਦੀ ਹੈ। ਤਾਂ ਇਹ ਤਾਜ਼ਾ ਮਾਮਲਾ ਹੁਣ batala ਤੋਂ ਸਾਹਮਣੇ ਆਇਆ, ਜਿੱਥੇ ਕਿ ਕਾਂਗਰਸੀ ਲੀਡਰ ਗੌਤਮ ਸੇਠ ਦੇ ਉੱਤੇ ਜਿਹੜਾ ਹਮ/ਲਾ ਕਰਨ ਦੀ ਕੋਸ਼ਿਸ਼ ਕੀਤੀ ਗਈ ਹੈ ਅਤੇ ਇਸ ਹਮਲੇ ਵਿੱਚ ਉਹ ਬਾਲ-ਬਾਲ ਬਚੇ ਨੇ ਤੇ ਉੱਥੇ ਹੀ ਉਹਨਾਂ ਦੇ ਜਿਹੜਾ ਮੋਬਾਈਲ ਦਾ ਸ਼ੋਅਰੂਮ ਹੈ ਉਸ ਤੇ ਇਹ ਹਮ/ਲਾ ਹੋਇਆ ਤੇ ਮੌਕੇ ਤੇ ਦੋ ਮੋਟਰਸਾਈਕਲ ਸਵਾਰ ਹੈ ਜਿਹੜੇ ਉਹ ਹਮ/ਲਾ ਕਰਨ ਆਏ ਸੀ, ਜੋ ਕਿ ਫਾਇਰਿੰਗ ਕਰਕੇ ਮੌਕੇ ਤੋਂ ਫਰਾਰ ਹੋ ਗਏ ਅਤੇ ਇਸ ਹਮਲੇ ਵਿੱਚ ਕਾਂਗਰਸੀ ਲੀਡਰ ਗੌਤਮ ਸੇਠ ਆ ਜਿਹੜੇ ਉਹ ਬਾਲ-ਬਾਲ ਬਚੇ ਨੇ। ਤੇ ਉੱਥੇ ਹੀ ਜੇਕਰ ਦੇਖਿਆ ਜਾਵੇ, ਹਰ ਰੋਜ਼ ਕਿਸੇ ਨਾ ਕਿਸੇ ਸ਼ਹਿਰ ਤੋਂ ਕਿਸੇ ਨਾ ਕਿਸੇ ਮੁਹੱਲੇ ਤੋਂ ਗੋਲੀ ਚੱਲਣ ਦੀ ਖਬਰ ਸਾਹਮਣੇ ਆ ਰਹੀ ਹੈ। ਤਾਂ ਤਾਜ਼ਾ ਮਾਮਲਾ ਹੁਣ ਜਿਹੜਾ batala ਤੋਂ ਸਾਹਮਣੇ ਆਇਆ, ਜਲੰਧਰ ਰੋਡ ਤੇ ਸਥਿਤ ਸੇਠ ਟੈਲੀਕਾਮ ਤੇ ਇਹ ਗੋਲੀ ਨਾਲ ਜਿਹੜੀ ਆ ਉਹ ਵਾਰਦਾਤ ਨੂੰ ਅੰਜਾਮ ਦੇਣ ਦੀ ਕੋਸ਼ਿਸ਼ ਕੀਤੀ ਗਈ ਹੈ ਤੇ ਇਸ ਮੌਕੇ ਕਾਫੀ ਸਹਿਮ ਦਾ ਮਾਹੌਲ ਬਣ ਜਾਂਦਾ ਹੈ ਅਤੇ ਕਾਫੀ ਭਗਦੜ ਮਚ ਜਾਂਦੀ ਹੈ ਤੇ ਮੌਕੇ ਤੇ ਪੁਲਿਸ ਪ੍ਰਸ਼ਾਸਨ ਪਹੁੰਚਿਆ ਤੇ ਉਹਨਾਂ ਵੱਲੋਂ ਸ਼ਿਕਾਇਤ ਜਿਹੜੀ ਆ ਦੱਸਿਆ ਜਾ ਰਿਹਾ ਕਿ ਦਰਜ ਕਰਕੇ ਹੁਣ ਕਾਰਵਾਈ ਕੀਤੀ ਜਾ ਰਹੀ ਹੈ। ਤਾਂ ਮੌਕੇ ਦੀਆਂ ਤਸਵੀਰਾਂ ਦੇਖ ਸਕਦੇ ਹੋ ਕਿ ਕਿਸ ਤਰੀਕੇ ਨਾਲ ਸ਼ਾਮ ਢਲਦਿਆਂ ਹੀ ਇੱਕ ਵਾਰ ਫਿਰ ਤੋਂ ਪੰਜਾਬ ਵਿੱਚ ਗੋਲੀਆਂ ਨਾਲ ਹਮ/ਲਾ ਹੋਇਆ ਹੈ।
ਜ਼ੋਰ ਦਾ ਧਮਾਕਾ ਸੀ। ਆਵਾਜ਼ ਸੁਣ ਕੇ ਬਿਲਕੁਲ ਆਪਾਂ ਇੱਕਦਮ ਹੈਰਾਨ ਹੀ ਰਹਿ ਗਏ। ਸਾਹਮਣੇ ਦੇਖਿਆ ਕਿ ਸ਼ੀਸ਼ੇ ਵਿੱਚ ਕਾਫੀ ਸਾਰਾ ਪਹਿਲਾਂ ਮਗੋਰਾ ਹੋਇਆ, ਬਾਅਦ 'ਚ ਸ਼ੀਸ਼ਾ ਜਿਹੜਾ ਤੜਤੜ ਕਰਦਾ ਡਿੱਗ ਪਿਆ। ਕੰਕਰਾਂ ਜਿਹੜੀਆਂ ਸਾਡੇ ਇੱਥੇ ਆ ਕੇ ਬਿਲਕੁਲ ਸਾਡੇ ਮੂੰਹ ਦੇ ਉੱਤੇ ਵੱਜੀਆਂ ਤੇ ਜਲਦੀ ਨਾਲ ਭੱਜ ਕੇ ਆਪਣੇ ਆਪ ਨੂੰ ਸੇਫ ਕੀਤਾ ਹੈ।
ਕਿੰਨੇ ਫਾਇਰ ਹੋਏ?
ਜੀ ਫਾਇਰ ਤਾਂ ਇੱਕੋ ਹੀ ਹੋਇਆ ਜੀ, ਫਾਇਰ ਇੱਕ ਹੀ ਹੋਇਆ ਤੇ ਪਤਾ ਲੱਗਾ ਕਿ ਬਾਹਰ ਦੋ ਲੜਕੇ ਸੀ, ਮੋਟਰਸਾਈਕਲ ਤੇ ਆਏ ਜਿਹੜੇ, ਤੇ ਗੋਲੀ ਚਲਾ ਕੇ ਚਲੇ ਗਏ ਜੀ।
ਤੇ ਤੁਸੀਂ ਇੱਥੇ ਮੌਕੇ ਤੇ ਮੌਜੂਦ ਸੀ?
ਜੀ ਹਾਂਜੀ, ਸਾਹਮਣੇ ਬੈਠੇ ਸੀ।